लेकिन ये साला कर क्या रहा है यहाँ पे?
अभी मजा आएगा ना भिड़ू।
ਦੁਨੀਆ ਭਰ 'ਚ ਯਾਰੀ ਦੋਸਤੀ 'ਚ ਪੈਸਾ ਵੰਡ ਰੱਖਿਆ, ਮੈਨੂੰ 2 ਰੁਪਏ ਦਿੰਦੇ ਮੌਤ ਪੈਂਦੀ ਹੈ। ਕਰ ਆਪਣੇ ਯਾਰਾਂ ਦੋਸਤਾਂ ਨੂੰ ਫੋਨ, ਮੰਗ ਪੈਸੇ ਉਹਨਾਂ ਤੋਂ।
तेरा तो गेम बजाना पड़ेगा।
ਹੈਲੋ, ਮੇਰੇ ਪੈਸੇ ਕਦੋਂ ਦੇਂਗਾ ਸਾਲੇ?
ਗਾਲ ਨਾ ਕੱਢੋ, ਹੌਲੀ ਗੱਲ ਕਰੋ, ਐਵੇਂ ਆਪਣੇ ਪੈਸੇ ਫਸ ਜਾਣਗੇ, ਮਿਲਨੇ ਨਹੀਂ ਫਿਰ।
ਗਾਲ ਕਦੋਂ ਕੱਢੀ ਐ ਮੈਂ?
ਸਾਲਾ ਸਾਲਾ ਤਾਂ ਕਹੀ ਜਾਂਦੇ ਹੋਣੇ, ਕਿਹਾ ਨਹੀਂ ਸਾਲੇ ਮੇਰੇ ਪੈਸੇ ਕਦੋਂ ਦੇਂਗਾ?
ਹਾਂ ਫਿਰ ਤੇਰਾ ਭਰਾ ਹੀ ਐ, ਉਹਦੇ ਕੋਲ ਹੀ ਪੈਸੇ ਲੈਣੇ ਆ, ਸਭ ਤੋਂ ਜ਼ਿਆਦਾ ਉਹਦੇ ਵੱਲ ਹੀ ਫਸੇ ਨੇ।
ਹਾਏ ਹਾਏ, ਫੜਾਓ ਇੱਧਰ, ਮੈਂ ਵੀ ਪਤਾ ਨਹੀਂ ਕੀ ਅਨਾਪ ਸ਼ਨਾਪ ਜਿਹੀਆਂ ਚੀਜ਼ਾਂ ਚੱਕ ਕੇ ਲੈਣੀ ਆ। ਚਾਹ ਬਣਾਉਣੀ ਆ ਮੈਂ ਜਾ ਕੇ, ਐਵੇਂ ਸੁੱਟਦੀ ਆ।
ਕਿਉਂ ਦੇਖਿਆ ਫਿਰ, ਆਈ ਵੱਡੇ ਪੈਸੇ ਵਸੂਲ ਕਰਨ ਵਾਲੀ।